ਕੋਈ ਮਸਲਾ ਨਹੀਂ।
ਹੂੰ।
ਮੇਰੇ ਨਾਲ ਬਦਮਾਸ਼ੀ ਕਰਦੇ ਪਏ ਨੇ ਫੋਰੈਸਟ ਸਕੂਲ ਵਾਲੇ।
ਇਹ ਪ੍ਰਾਪਰਟੀ ਇਹਨਾਂ ਦੀ ਹੈ ਤੇ ਇਹ ਮੈਨੂੰ ਕਹਿੰਦੇ ਨੇ ਕੰਧ ਕਰਨੀ, ਤੇ ਬੇਟਾ ਮੈਂ ਕਿਹਾ ਮੈਂ ਕਿਹਾ ਚਲੋ ਕੰਧ ਕਰ ਦਿੰਦੇ ਹਾਂ।
ਨਵਲ ਕਿਸ਼ੋਰ ਨਾਂ ਦਾ ਵਿਅਕਤੀ ਹੈ, ਜੋ ਬੜੇ ਸਾਲਾਂ ਤੋਂ ਇਸ ਜਗ੍ਹਾ ਤੇ ਸਾਡੇ ਜਿਹੜੀ ਸੰਸਥਾ ਸੰਸਥਾ ਦੇ ਪਲਾਟ ਤੇ ਨਜ਼ਰ ਰੱਖੀ ਬੈਠਾ ਤੇ ਘੱਟੋ ਘੱਟ ਪੰਜ ਸੱਤ ਬੰਦਿਆਂ ਨੂੰ ਉਹ ਨਕਲੀ ਤੌਰ ਤੇ ਜਿਹੜੇ ਬਿਆਨੇ ਕਰ ਚੁੱਕਾ ਹੈ।
ਸਾਨੂੰ ਪਤਾ ਲੱਗਾ ਕਿ ਇੱਥੇ ਨਜਾਇਜ਼ ਕਿਸੇ ਨੇ ਇਹਨਾਂ ਨੇ ਪਕੜ ਪਕੜ ਕੀਤੀ ਹੈ।
ਹੂੰ।
ਉਹੀ ਹੁਣ ਆਣ ਕੇ ਇਹਨਾਂ ਆਪਣੇ ਵੀ ਕਾਗਜ਼ ਇਹਨਾਂ ਵਿਖਾਏ ਆਪਣੇ ਜਵਾਨਾਂ ਨੇ, ਇਹਨਾਂ ਦੇ ਵੀ ਵੇਖਾਂਗੇ, ਬਾਕੀ ਪਟਵਾਰੀ ਲਿਆਵਾਂਗੇ ਤੇ ਗਰਦੌਰ ਤੇ ਆਪਾਂ ਜਿੱਥੇ ਜਗ੍ਹਾ ਇਹਨਾਂ ਆਪਣੀ ਹੋਏਗੀ ਸਾਡੀ, ਉਹੀ ਲੈ ਲਵਾਂਗੇ।
ਇੰਤਕਾਲ ਇਹਨਾਂ ਦੇ ਨਾਂ ਤੇ ਚੜਿਆ ਹੋਇਆ, ਸਭ ਕੁਝ ਇਹਨਾਂ ਦੇ ਨਾਮ ਤੇ ਹੈ, ਕਿਵੇਂ ਕਹਿ ਸਕਦੇ ਹੋ? ਫ- ਫਰਦ ਹਕੀਕਤ ਦੇ ਵਿੱਚ ਨਵਲ ਕਿਸ਼ੋਰ ਪੁੱਤਰ ਕ੍ਰਿਸ਼ਨ ਕੁਮਾਰ ਦੇ ਨਾਮ ਤੇ ਉਹ ਜਗ੍ਹਾ ਬੋਲਦੀ ਹੈ।
ਇੱਥੇ ਇਹ ਸ਼ੋਅ ਕਰਦੇ ਨੇ ਇੱਕੀ ਸੌ ਚੌਦਾਂ ਰਕਬਾ ਹੈ, ਉਹ ਰਕਬਾ ਸੰਤ ਸਿੰਘ ਸੁੱਖਾ ਸਿੰਘ ਸਕੂਲ ਦਾ ਹੈ ਤੇ ਸੰਤ ਸਿੰਘ ਦੀ ਵਿਰਾਸਤ ਸੀ ਤੇ ਉਹਨੂੰ ਸੰਤ ਸਿੰਘ ਸੁੱਖਾ ਸਿੰਘ ਸਕੂਲ ਕਮੇਟੀ ਜਿਹੜੀ ਉਹ ਚਲਾ ਰਹੀ ਹੈ। ਇਹ ਜਗ੍ਹਾ ਉਹਨਾਂ ਦੀ ਹੈ ਤੇ ਜਿਹੜਾ ਗਿਆਰਾਂ ਸੌ ਸੰਤਾਲੀ ਜਗ੍ਹਾ ਇਹ ਕਹਿੰਦੇ ਨੇ ਖਸਰੇ ਦੀ, ਇਹ ਖਸਰਾ ਕਿਤੇ ਹੋਰ ਹੈ ਤੇ ਉਹ ਘਣੀ ਆਬਾਦੀ 'ਚ ਹੋਣ ਕਰਕੇ ਉਹਦੀ ਨਿਸ਼ਾਨਦੇਹੀ ਨਹੀਂ ਹੋ ਸਕਦੀ।
ਸੰਤ ਸੁੱਖਾ ਸਿੰਘ ਸਕੂਲ ਦੀ ਕੋਈ ਜਗ੍ਹਾ ਹੈ ਇਹਨਾਂ ਦੀ ਤੇ ਇਹਨਾਂ ਦਾ ਕੋਰਟ ਕੇਸ ਚੱਲਣ ਡਿਆ ਤੇ ਉਹ ਤਰ੍ਹਾਂ ਹੀ ਆਏ ਸੀ ਕਿ ਜਗ੍ਹਾ ਜੁਗਾ ਵੇਖਣ ਆਏ ਆ ਤੇ ਜਗ੍ਹਾ ਜੁਗਾ ਵੇਖ ਕੇ ਤੇ ਹੁਣ ਜਿਹੜੇ ਚਲੇ ਚੁਲੇ ਚੱਲੇ ਆ, ਕੋਈ ਗੱਲਬਾਤ ਹੀ ਆ ਤੇ ਜੋ ਕੋਰਟ ਨਿਬੇੜੇਗੀ ਸਾਡਾ ਉਹ ਫੈਸਲਾ ਜੋ ਹੋਏਗਾ।
ਇੱਥੋਂ ਦੀ ਆ।
ਨਵਲ ਕਿਸ਼ੋਰ ਚੋਪੜਾ।
ਤੇ ਨਵਲ ਜੀ, ਕੀ ਇਹ ਮਸਲਾ ਕੀ ਹੈ? ਪਲਾਟ ਦਾ ਰੌਲਾ ਕੀ ਹੈ?
ਕੋਈ ਮਸਲਾ ਨਹੀਂ।
ਹੂੰ।
ਮੇਰੇ ਨਾਲ ਬਦਮਾਸ਼ੀ ਕਰਦੇ ਪਏ ਨੇ ਫੋਰੈਸਟ ਸਕੂਲ ਵਾਲੇ। ਮੈਂ ਨਵਲ ਕਿਸ਼ੋਰ ਚੋਪੜਾ, ਪੁੱਤਰ ਕ੍ਰਿਸ਼ਨ ਕੁਮਾਰ ਚੋਪੜਾ, ਹਾਲ ਵਾਸੀ ਦੋ ਸੌ ਇਕਿਆਸੀ ਦੋ ਸੌ ਬਿਆਸੀ ਆਬਾਦੀ ਨਰਾਇਣ ਨਗਰ ਗੋਲਬਾਗ AMRITSAR ਦਾ ਹਾਂ।
ਹੂੰ। ਇਹ ਪਲਾਟ ਕਿਹਦੇ ਨਾਂ ਦੇ ਆ?
ਮੇਰੇ ਨਾਂ ਤੇ, ਨਵਲ ਕਿਸ਼ੋਰ ਚੋਪੜੇ ਦੇ ਨਾਂ ਤੇ।
ਕਿੰਨੀ ਗਜ ਜਗ੍ਹਾ ਹੈ?
ਦੋ ਕਨਾਲ।
ਤੇ ਫੋਰਸ ਵਾਲੇ ਇਹ ਵੀ ਕਹਿੰਦੇ ਨੇ ਵੀ ਤੁਸੀਂ ਗਾਂਹ ਵੀ ਕਿਸੇ ਨੂੰ ਬਿਆਨੇ ਬੂਨੇ ਕੀਤੇ, ਕੋਈ ਗੱਲਬਾਤ ਹੈਗੀ ਤਾਂ ਦੀ?
ਮੈਂ ਸੌ ਨੂੰ ਬਿਆਨਾ ਕੀਤਾ, ਫੋਰਸ ਨੇ ਕੀ ਲੈਣਾ?
ਹੂੰ। ਉਹ ਕਹਿੰਦੇ ਸਾਡੀ ਜਗ੍ਹਾ ਵਾ।
ਉਹਨਾਂ ਦੇ ਪਿਓ ਦੀ ਜਗ੍ਹਾ, ਕਾਗਜ਼ ਜਹਾਨ।
ਹੂੰ।
ਮੈਂ ਕੇਸ ਜਿੱਤ ਚੁੱਕਾ।
ਤੁਸੀਂ ਪਹਿਲੇ ਵੀ ਕਦੇ ਬੰਦੇ ਬੁੰਦੇ ਭੇਜੇ ਇੱਥੇ ਜੀ ਹੋਰ?
ਮੈਂ ਜਿਹੜਾ ਮੈਨੂੰ ਮੈਂ ਜਗ੍ਹਾ ਵੇਚਣੀ ਹੈ, ਮੈਂ ਮਰਨ ਕਿਨਾਰੇ ਆ।
ਹੂੰ।
ਮੈਂ ਲੋਕਾਂ ਦਾ ਕਰਜ਼ਾ ਦੇਣਾ, ਜਗ੍ਹਾ ਵੇਚ ਕੇ ਆਪਣੇ ਸਿਰ ਤੋਂ ਕਰਜ਼ਾ ਉਤਾਰ ਕੇ ਮਰਨਾ ਚਾਹੁੰਦਾ।
ਅੱਛਾ। ਹੂੰ। ਕਿੰਨਾ ਕਰਜ਼ਾ ਤੁਹਾਡੇ ਸਿਰ ਤੇ?
ਮੈਂ ਬੜਾ ਬੜੇ ਬੜਿਆਂ ਦਾ ਕਰਜ਼ਾ ਦੇਣਾ।
ਹੁਣ ਜਿਹੜੇ ਕਾਗਜ਼ ਨੇ ਤੁਹਾਡੇ ਨਾਂ ਤੇ ਨੇ?
ਮੇਰੇ ਨਾਂ ਤੇ ਨੇ।
ਠੀਕ ਹੈ। ਅੱਜ ਬਾਬਾ ਜੀ ਬੰਦੀਆਂ ਆਈਆਂ, ਤੁਸੀਂ ਭੇਜੀਆਂ ਇਹਨਾਂ ਨੂੰ?
ਮੈਂ ਤਾਂ ਮੈਡਮ ਨਾਲ ਆਇਆ, ਮੈਨੂੰ ਨਹੀਂ ਪਤਾ ਹੋਰ ਕੌਣ ਕੌਣ।
ਲਾਡਲੀਆਂ ਫੌਜਾਂ ਪਹੁੰਚੀਆਂ ਨੇ ਇੱਥੇ ਤੁਹਾਡੇ ਹੱਕ 'ਚ।
ਹਾਂਜੀ,
ਗੁਰੂ ਕੀ ਲਾਡਲੀਆਂ ਫੌਜਾਂ ਆਈਆਂ ਇੱਥੇ, ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਲੈ ਕੇ ਆਏ ਤੁਹਾਨੂੰ।
ਜਿਹੜੇ
ਜਥੇਬੰਦੀ ਜਿਹੜੀ ਇੱਥੇ ਪਹੁੰਚੀ ਆ, ਨਿਹੰਗ ਸਿੰਘ ਜਥੇਬੰਦੀਆਂ ਤੁਹਾਡੇ ਵੱਲੋਂ ਆਈਆਂ ਵਾ ਇੱਥੇ?
ਮੇਰੇ ਵੱਲੋਂ ਪਰਮਜੀਤ ਕੌਰ ਆਈ ਹੈ। ਇਹ ਗੱਲ ਪਰਮਜੀਤ ਕੌਰ ਨੂੰ ਪੁੱਛੋ।
ਠੀਕ ਹੈ।
ਪਰਮਜੀਤ ਕੌਰ ਹੈ, ਮੈਂ ਇਹਨਾਂ ਦੀ ਬੇਟੀ ਲੱਗਦੀ ਹਾਂ, ਕਿਉਂਕਿ ਇਹ ਮੇਰੇ ਮਤਲਬ ਜੀ ਜਿਹੜੇ ਤਾਇਆ ਜੀ ਸੀ ਬ੍ਰਿਗੇਡੀਅਰ ਜੀ ਐਸ ਖੈਰਾ, ਉਹਨਾਂ ਦੇ ਮਤਲਬ ਦੋਸਤ ਸੀ, ਮਤਲਬ ਬਚਪਨ ਤੋਂ ਜਾਣਦੀ ਹਾਂ ਮੈਂ।
ਕੀ ਲੱਗਦੇ ਕੀ ਨਵਲ ਕਿਸ਼ੋਰ ਦੇ? ਹੂੰ ਹੂੰ ਬਲੱਡ ਰਿਲੇਸ਼ਨ ਵੀ ਹੈਗਾ?
ਬਲੱਡ ਰਿਲੇਸ਼ਨ ਚ ਨਹੀਂ, ਪਰ ਬਲੱਡ ਰਿਲੇਸ਼ਨ ਜ਼ਰੂਰੀ ਨਹੀਂ ਹੁੰਦਾ ਕਿ ਹਰ ਚੀਜ਼ ਬਲੱਡ ਰਿਲੇਸ਼ਨ ਹੀ ਰਿਲੇਸ਼ਨ ਹੁੰਦਾ ਹੈ।
ਬਿਲਕੁਲ।
ਮੈਂ ਮਤਲਬ ਪੰਦਰਾਂ ਸਾਲ ਦੀ ਉਮਰ ਤੋਂ ਇਹਨਾਂ ਬਾਬਾ ਜੀ ਨੂੰ ਜਾਣਦੀ ਹਾਂ।
ਠੀਕ ਹੈ। ਅੱਜ ਜਿਹੜਾ ਇਹ ਮਸਲਾ ਪਿਆ ਵਾ ਇਹਨਾਂ ਦੀ ਜ਼ਮੀਨ ਦਾ, ਪ੍ਰਾਪਰਟੀ ਦਾ, ਕੀ ਇਹ ਸਾਰਾ ਮਸਲਾ ਹੈ?
ਇਹ ਪ੍ਰਾਪਰਟੀ ਇਹਨਾਂ ਦੀ ਹੈ ਤੇ ਇਹ ਮੈਨੂੰ ਕਹਿੰਦੇ ਸੀ ਕੰਧ ਕਰਨੀ, ਤੇ ਬੇਟਾ ਮੈਂ ਕਿਹਾ ਮੈਂ ਕਿਹਾ ਚਲੋ ਕੰਧ ਕਰ ਦਿੰਦੇ ਹਾਂ।
ਹੂੰ ਹੂੰ ਪਰ ਫੋਰ ਅਸਲ ਕਹਿੰਦੇ ਸਾਡੀ ਹੈ ਇਹ।
ਇਸ ਤਰ੍ਹਾਂ ਕਦੇ ਹੋ ਸਕਦਾ?
ਹੂੰ
ਜਿਸ ਬੰਦੇ ਤੇ ਜਮਾ ਸਾਰਾ ਕੁਝ ਉਹਦੇ ਨਾਮ ਤੇ ਹੈ, A to Z paper ਸਾਰੇ ਇਹਨਾਂ ਦੇ ਨਾਮ ਤੇ, ਪਟਵਾਰੀ ਸਾਹਿਬ ਕੋਲੋਂ ਆਪਾਂ ਸਾਰੇ ਪੇਪਰ ਲਿਆਂਦੇ, A to Z ਸਭ ਕੁਝ ਇਹਨਾਂ ਦੇ ਇੰਤਕਾਲ ਇਹਨਾਂ ਦੇ ਨਾਂ ਤੇ ਚੜਿਆ ਹੋਇਆ, ਸਭ ਕੁਝ ਇਹਨਾਂ ਦੇ ਨਾਮ ਤੇ ਹੈ। ਕਿਵੇਂ ਕਹਿ ਸਕਦੇ ਹੋ? ਫਰਦ ਹਕੀਕਤ ਦੇ ਵਿੱਚ ਨਵਲ ਕਿਸ਼ੋਰ ਪੁੱਤਰ ਕ੍ਰਿਸ਼ਨ ਕੁਮਾਰ ਦੇ ਨਾਮ ਤੇ ਉਹ ਜਗ੍ਹਾ ਬੋਲਦੀ ਹੈ। ਤੁਸੀਂ ਵੀ ਇੱਕ ਪੱਤਰਕਾਰ ਜੇ, ਤੁਹਾਨੂੰ ਇਸ ਚੀਜ਼ ਦੀ ਨੌਲੇਜ ਤਾਂ ਹੈਗੀ ਹੈ ਨਾ।
ਪਰ ਇਹ ਫਿਰ ਕਿਸ ਤਰ੍ਹਾਂ ਦਾਅਵੇਦਾਰੀ ਕਰ ਰਹੇ ਆਪਣੀ?
ਇਹ ਇਹ ਮੈਨੂੰ ਨਹੀਂ ਪਤਾ, ਇਹ ਮੈਨੂੰ ਨਹੀਂ ਪਤਾ।
ਹੂੰ
ਮੈਨੂੰ ਤਾਂ ਉਹਨਾਂ ਨੇ ਕਿਹਾ ਕਿ ਬੇਟਾ ਆਪਾਂ ਕੰਧ ਕਰਨੀ, ਤੇ ਉਹ ਕੀ ਨਾਮ ਹੈ, ਉਹ ਠੀਕ ਨਹੀਂ ਹੈਗੇ ਫਿਜ਼ੀਕਲੀ, ਸੱਠ ਪਰਸੈਂਟ ਮਤਲਬ ਹੈਂਡੀਕੈਪ ਹੈਗੇ। ਤੇ ਮੈਂ ਕਿਹਾ ਚਲੋ ਮੈਂ ਤੁਹਾਡੀ ਹੈਲਪ ਕਰ ਦਿੰਦੀ ਹਾਂ।
ਅੱਜ ਅਸੀਂ ਕੰਧ ਕਰਨੇ ਆਏ ਜਾਂ ਕੀ ਇੱਥੇ ਕਰਨਾ ਹੈ ਮੌਕੇ ਤੇ?
ਮੈਂ ਆਪਾਂ ਤੇ ਕੰਧ ਹੀ ਕਰਨੇ ਆਏ ਆ ਤੇ ਸਫਾਈ ਕਰਵਾਉਣ ਆਏ ਆ ਆਪਣੇ ਪਲਾਟ ਦੀ।
ਹੂੰ ਠੀਕ ਹੈ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਹਾਂਜੀ,
ਅ, ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਨਵਲ ਕਿਸ਼ੋਰ ਨਾਂ ਦਾ ਵਿਅਕਤੀ ਹੈ, ਜੋ ਬੜੇ ਸਾਲਾਂ ਤੋਂ ਇਸ ਜਗ੍ਹਾ ਤੇ ਸਾਡੇ ਜਿਹੜੀ ਸੰਸਥਾ ਸੰਸਥਾ ਦੇ ਪਲਾਟ ਤੇ ਨਜ਼ਰ ਰੱਖੀ ਬੈਠਾ ਤੇ ਘੱਟੋ ਘੱਟ ਪੰਜ ਸੱਤ ਬੰਦਿਆਂ ਨੂੰ ਉਹ ਨਕਲੀ ਤੌਰ ਤੇ ਜਿਹੜੇ ਬਿਆਨੇ ਕਰ ਚੁੱਕਾ ਹੈ।
ਅੱਛਾ ਜੀ।
ਅੱਛਾ।
ਇਹਦੇ ਵਿੱਚ ਦੋ ਤਿੰਨ ਬੰਦਿਆਂ ਨੇ ਇਹਦੇ ਤੇ ਕੇਸ ਕੀਤੇ ਹੋਏ ਨੇ ਵੀ ਸਾਡੇ ਜਿਹੜੇ ਬਿਆਨੇ ਨੇ ਗਲਤ ਜਗ੍ਹਾ ਦਿਖਾ ਕੇ ਕੀਤੇ ਨੇ, ਉਹ ਸਾਨੂੰ ਰਕਮ ਇੱਕ ਇੱਕ ਦੀ ਸਤਾਈ ਲੱਖ ਰਕਮ ਸੀ ਤੇ ਉਹਨਾਂ ਨੇ ਵਾਪਸ ਮੰਗਣ ਵਾਸਤੇ ਉਹਨਾਂ ਦੇ ਕੇਸ ਵੀ ਡੀਸੀ ਦੇ ਥਰੂ ਚੱਲਦੇ ਪਏ ਨੇ।
ਇੱਕ ਇੱਕ ਦਾ ਪਲਾਟ ਦਾ ਰਕਬਾ ਕਿੰਨਾ ਸਾਰਾ ਹੈਗਾ ਜੀ?
ਇਹ ਪਲਾਟ ਦਾ ਰਕਬਾ ਅਸੀਂ ਦੱਸ ਨਹੀਂ ਸਕਦੇ, ਕਿਉਂਕਿ ਜਦੋਂ ਪਲਾਟ ਦਾ ਰਕਬਾ ਦੱਸ ਦਿਆਂਗੇ ਨਾ, ਤੇ ਉਹਨੇ ਅਗਲੀ ਵਾਰੀ ਉਹਨਾਂ ਨੂੰ ਦੱਸ ਦੇਣਾ ਵੀ ਇੰਨਾ ਰਕਬਾ ਹੈਗਾ, ਉਹਨਾਂ ਨੂੰ ਪਤਾ ਨਹੀਂ ਹੈਗਾ।
ਠੀਕ ਹੈ। ਅੱਜ ਕੀ ਗੱਲ ਹੋਈ ਹੈ? ਅੱਜ ਕੀ ਜਥੇਬੰਦੀ ਆਈ ਹੈ?
ਕੁਛ ਵੀ ਗੱਲ ਨਹੀਂ ਹੋਈ, ਉਹ ਉਹਨਾਂ ਉਹਨਾਂ ਨੇ ਬਾਬਾ ਜੀ ਨੂੰ ਕਿਤੇ ਕਿਹਾ ਹੋਣਾ ਇਹ ਜਗ੍ਹਾ ਸਾਡੀ ਹੈ ਤੇ ਦਿੰਦੇ ਨਹੀਂ ਪਏ। ਬਾਬਾ ਜੀ ਇਸ ਸੰਬੰਧ ਚ ਆਏ ਨੇ ਤੇ ਠੀਕ ਹੈ, ਜੀ ਆਇਆਂ ਨੂੰ। ਬਾਬਾ ਜੀ ਦਾ ਜਿਹੜਾ ਰਿਕਾਰਡ ਹੈ, ਰਿਕਾਰਡ ਦਾ ਬੋਲਣਾ ਨਾ, ਉਹ ਉਹ ਜਿਹੜਾ ਪਲਾਟ ਹੈ ਜਿਹੜਾ ਦੱਸਦੇ ਨਾ, ਉਹ ਉਹ ਉਹਨਾਂ ਦੇ ਕੋਲ ਇੱਕ ਕਾਗਜ਼ ਨੇ, ਅਸੀਂ ਬੜੀ ਦੇਰ ਤੋਂ ਦੇਖਦੇ ਆ ਰਹੇ ਹਾਂ, ਤੇ ਉਹਨਾਂ ਦੇ ਕੋਲ ਇੱਕ ਕਾਗਜ਼ ਨੇ ਗਿਆਰਾਂ ਸੌ ਸੰਤਾਲੀ ਅ, ਖਸਰੇ ਦੇ।
ਉਹ ਉਹ ਇਹ ਉਹ ਇੱਕ ਮਿੰਟ ਬਚਨ ਤਾਂ ਸੁਣੋ।
ਠੀਕ ਹੈ।
ਉਹ ਉਹਦੀ ਨਿਸ਼ਾਨਦੇਹੀ ਹੋਈ ਸੀ। ਨਿਸ਼ਾਨਦੇਹੀ ਦੇ ਵਿੱਚ ਪਟਵਾਰੀ, ਕਾਨੂੰਗੋ, ਡੀਸੀ, ਐਸਡੀਐਮ ਸਾਰੇ ਸੀ। ਉਹ ਮੰਗੀ ਸੀ ਹਾਈ ਕੋਰਟ ਨੇ ਵੀ ਇਹਦੀ ਸਾਡੀ ਨਿਸ਼ਾਨਦੇਹੀ ਕਰਕੇ ਰਿਪੋਰਟ ਭੇਜੋ। ਉਹਨਾਂ ਦੀ ਰਿਪੋਰਟ ਭੇਜੀ ਸੀ ਤੇ ਇੱਕੀ ਸੌ ਜਿੱਥੇ ਇਹ ਸ਼ੋਅ ਕਰਦੇ ਨੇ ਇੱਕੀ ਸੌ ਚੌਦਾਂ ਰਕਬਾ ਹੈ, ਉਹ ਰਕਬਾ ਸੰਤ ਸਿੰਘ ਸੁੱਖਾ ਸਿੰਘ ਸਕੂਲ ਦਾ ਹੈ ਤੇ ਸੰਤ ਸਿੰਘ ਦੀ ਵਿਰਾਸਤ ਸੀ ਤੇ ਉਹਨੂੰ ਸੰਤ ਸਿੰਘ ਸੁੱਖਾ ਸਿੰਘ ਸਕੂਲ ਕਮੇਟੀ ਜਿਹੜੀ ਉਹ ਚਲਾ ਰਹੀ ਹੈ। ਇਹ ਜਗ੍ਹਾ ਉਹਨਾਂ ਦੀ ਹੈ ਤੇ ਜਿਹੜਾ ਗਿਆਰਾਂ ਸੌ ਸੰਤਾਲੀ ਜਗ੍ਹਾ ਇਹ ਕਹਿੰਦੇ ਨੇ ਖਸਰੇ ਦੀ, ਇਹ ਖਸਰਾ ਕਿਤੇ ਹੋਰ ਹੈ ਤੇ ਉਹ ਘਣੀ ਆਬਾਦੀ 'ਚ ਹੋਣ ਕਰਕੇ ਉਹਦੀ ਨਿਸ਼ਾਨਦੇਹੀ ਨਹੀਂ ਹੋ ਸਕਦੀ।
ਪਹਿਲੇ ਇਸ ਚੀਜ਼ ਦਾ ਕੋਈ ਦਾਅਵਾ ਕੀਤਾ ਗਿਆ ਬਾਬਾ, ਦੋ ਮਿੰਟ ਕਰਦੇ ਬਾਈ।
ਹਾਂਜੀ ਹਾਂਜੀ, ਉਹ ਦਾਅਵਾ ਕੀਤਾ ਗਿਆ, ਕੇਸ ਚੱਲਦਾ ਵੀ ਪਿਆ। ਇਹ ਕੇਸ ਅਸੀਂ ਇਹਨਾਂ ਤੇ ਵੀ ਕੀਤਾ ਹੋਇਆ ਵੀ ਇਹ ਬੰਦੇ ਗਲਤ ਲੋਕਾਂ ਨੂੰ ਭੜਕਾ ਕੇ ਸਾਡੇ ਕੋਲ ਜਿਹੜੀ ਭੇਜਦੇ ਨੇ।
ਠੀਕ ਹੈ।
ਕਬਜ਼ਾ ਕਰਨ ਲਈ
ਇਹ ਪਹਿਲੇ ਪਹਿਲੇ ਆਏ ਜਿਵੇਂ ਜਿਵੇਂ ਬੰਦੇ ਆਏ ਕਿ ਜਾਂ ਇਸ ਤੋਂ ਪਹਿਲੇ ਬੰਦੇ ਆ ਚੁੱਕੇ ਆ?
ਨਹੀਂ ਨਹੀਂ, ਇਸ ਤੋਂ ਪਹਿਲਾਂ ਘੱਟੋ ਘੱਟ ਮੇਰੇ ਮੇਰੇ ਬਾਬਾ ਜੀ ਗੁੱਸਾ ਨਾ ਕਰਨਾ, ਇਹ ਘੱਟੋ ਘੱਟ ਸੱਤਵੀਂ ਕਿ ਅੱਠਵੀਂ ਵਾਰੀ ਇਹ ਪਾਰਟੀ ਜਿਹੜੀ ਆਏ ਨੇ ਕਬਜ਼ੇ ਕਰਨ।
ਅਟੈਂਪਟ ਹੈ ਕਬਜ਼ਾ ਕਰਨ ਦਾ, ਤਾਂ ਵੱਖਰੀ ਵੱਖਰੀ ਪਾਰਟੀ ਆਉਂਦੀ।
ਹਾਂ, ਵੱਖਰੇ ਵੱਖਰੇ ਆ ਰਹੇ ਨੇ।
ਨਵ ਸੋਲਾਂ ਭੇਜੇ ਆ ਰਹੇ ਆ।
ਨਵਲ ਕਿਸ਼ੋਰ ਕੋਲ ਭੇਜੇ ਜਾ ਰਹੇ। ਨਵਲ ਕਿਸ਼ੋਰ ਆਪ ਹੈਂਡੀਕੈਪਡ ਹੈ, ਲੋਕਾਂ ਨੂੰ ਕਹਿੰਦਾ ਹੈ ਵੀ ਮੈਂ ਹੈਂਡੀਕੈਪਡ ਹਾਂ ਤੇ ਮੇਰੀ ਜ਼ਮੀਨ ਨਾ ਮੱਲ ਲਈਏ।
ਠੀਕ ਹੈ। ਠੀਕ ਹੈ।
ਉਹ ਲੋਕਾਂ ਨੂੰ ਗੁੰਮਰਾਹ ਕਰਕੇ ਭੇਜ ਦਿੰਦਾ।
ਕੀ ਲੱਗਦਾ ਨਹੀਂ ਬੜੀ ਵੱਡੀ ਸੰਸਥਾ ਵਾ ਫੋਰੈਸ, ਕਿਤੇ ਬਦਨਾਮ ਵੀ ਕੀਤਾ ਜਾਂਦਾ ਸੰਸਥਾ ਨੂੰ ਤੇ?
ਹਾਂ ਹਾਂ, ਬਦਨਾਮ ਕਰਨ ਵਾਸਤੇ ਵੀ ਕੀਤਾ ਜਾਂਦਾ। ਉਹਨਾਂ ਦੀ ਕੋਸ਼ਿਸ਼ ਇਹੀ ਹੈ ਵੀ ਜਗ੍ਹਾ ਸਾਨੂੰ ਮਿਲ ਜਾਵੇ। ਉਹ ਬਹੁਤ ਦੇਰ ਪਹਿਲਾਂ ਕਿਤੇ ਉਹਨਾਂ ਜਿਹੜਾ ਇਹਨਾਂ ਦਾ ਇੱਕ ਕਾਰਕੁਨ ਸੀ ਸੁਰਿੰਦਰ ਕੁਮਾਰ, ਸੁਰਿੰਦਰ ਨੇ ਉਹ ਹੋਰ ਕੀ ਲੱਗਦਾ ਸੀ ਨਾਲ ਕੋਹਲੀ, ਸੁਰਿੰਦਰ ਕੋਹਲੀ, ਸੁਰਿੰਦਰ ਕੋਹਲੀ ਨੇ ਇਹਨਾਂ ਨਾਲ ਕਿਤੇ ਗੱਲ ਕੀਤੀ, ਕਿਸੇ ਨੇ ਕੀਤੀ ਸੀ ਵੀ ਮੈਨੂੰ ਪੈਸੇ ਦੇ ਦੇਣਾ।
ਠੀਕ ਹੈ। ਕੋਹਲੀ।
ਪੈਸੇ ਤੇ ਉਹਨੂੰ ਤਾਂ ਹੀ ਦੇਣ ਨਾ ਵੀ ਜੇ ਕਿਸੇ ਹੋਰ ਦੀ ਜ਼ਮੀਨ ਹੈ ਤੇ ਅਸੀਂ ਕਬਜ਼ਾ ਕੀਤਾ ਤੇ ਫਿਰ ਅਸੀਂ ਕਹੀਏ ਵੀ ਚੱਲ ਸਾਨੂੰ ਕਿੱਥੋਂ ਕਬਜ਼ਾ ਰਹਿੰਦੇ, ਤੂੰ ਵਿੱਚ ਪੰਗਾ ਨਾ ਪਾ ਦੇ, ਇੰਨੇ ਪੈਸੇ ਲੈ ਲੈ।
ਬਿਲਕੁਲ।
ਉਦੋਂ ਉਹ ਗੱਲ ਹੀ ਨਹੀਂ ਹੈਗੀ। ਜਦੋਂ ਸਾਡੀ ਜ਼ਮੀਨ ਹੈ, ਸਾਡੀ ਅਸੀਂ ਕਾਬਜ਼ ਹਾਂ, ਸਕੂਲ ਦੀ ਜ਼ਮੀਨ ਹੈ, ਇਹ ਕਿਸੇ ਦੀ ਵੈਸੇ ਜ਼ਮੀਨ ਨਹੀਂ ਹੈਗੀ।
ਹੁਣ ਕੀ ਕਲੀਅਰ ਕੀਤਾ ਜਾਊਗਾ ਇਹਨਾਂ ਨੂੰ, ਜਥੇਬੰਦੀ ਸਮਝਾਇਆ ਜਾਊਗਾ?
ਉਹ ਜਥੇਬੰਦੀਆਂ ਵੱਲੋਂ ਮੰਗ ਹੈ ਵੀ ਸਾਨੂੰ ਕਾਗਜ਼ ਦਿਖਾਓ।
ਇੱਕ ਇੱਕ ਮਿੰਟ।
ਸਾਡੇ ਕੋਲ ਸਾਰਾ ਰਿਕਾਰਡ ਹੈ, ਅਸੀਂ ਕਾਗਜ਼ ਦਿਖਾਵਾਂਗੇ। ਇਹਨਾਂ ਜਿਹੜਾ ਇਹਨਾਂ ਕਾਗਜ਼ ਦਿਖਾਏ ਨਾ, ਹੁਣ ਦਿਖਾਏ ਨੇ ਕਾਗਜ਼, ਤੁਸੀਂ ਦੇਖਣਾ ਚਾਹੋ ਦੇਖ ਵੀ ਸਕਦੇ ਹੋ। ਇਹਨਾਂ ਕਾਗਜ਼ ਦਿਖਾਏ ਨੇ, ਉਹ ਉਹੀ ਨੇ ਕਾਗਜ਼ ਗਿਆਰਾਂ ਸੌ ਸੰਤਾਲੀ ਦੇ, ਉਹ ਸਾਡੇ ਨਹੀਂ ਹੈਗੇ।
ਠੀਕ ਹੈ। ਮਤਲਬ ਜਿਹੜੇ ਪਹਿਲੇ ਬੰਦੇ ਆਏ ਲੈ ਕੇ ਚੈੱਕ।
ਹਾਂ, ਪਹਿਲੇ ਬੰਦੇ ਲੈ ਕੇ ਉਹੀ ਉਹੀ ਕਾਗਜ਼ ਲੈ ਕੇ ਆਉਂਦੇ ਨੇ, ਬਾਰ-ਬਾਰ ਉਹੀ ਚੀਜ਼ ਲੈ ਕੇ ਆਉਂਦੇ ਨੇ, ਉਹ ਉਹ ਸਾਡੀ ਨਹੀਂ ਹੈਗੀ।
ਠੀਕ ਠੀਕ ਹੈ
ਹੁਣ ਅਸੀਂ
ਪਰ ਸਾਡੀ।
ਜੀ। ਹਾਂਜੀ।
ਪੱਤਰਕਾਰ ਜੋ।
ਜਥੇਦਾਰ ਅਮਰ ਸਿੰਘ ਸੋਢੀ, ਮੀਤ ਜਥੇਦਾਰ ਪੰਥ ਸ਼੍ਰੋਮਣੀ ਅਕਾਲੀ ਦਸ਼ਮੇਸ਼ ਤਰਨਾ ਦਾ।
ਆ ਤੁਹਾਡੀ ਅੱਜ ਕਿਹੜੀ ਜਗ੍ਹਾ ਤੇ ਆਏ ਹੋ, ਕੀ ਇਹ ਮਸਲਾ ਕੀ ਹੈ?
ਇਹ ਮਸਲਾ ਸਾਨੂੰ ਪਤਾ ਲੱਗਾ ਕਿ ਇੱਥੇ ਨਜਾਇਜ਼ ਕਿਸੇ ਨੇ ਇਹਨਾਂ ਨੇ ਪਕੜ ਪਕੜ ਕੀਤੀ ਹੈ।
ਹੂੰ
ਉਹੀ ਹੁਣ ਆਣ ਕੇ ਇਹਨਾਂ ਆਪਣੇ ਵੀ ਕਾਗਜ਼ ਇਹਨਾਂ ਵਿਖਾਏ ਆਪਣੇ ਜਵਾਨਾਂ ਨੇ, ਇਹਨਾਂ ਦੇ ਵੀ ਵੇਖਾਂਗੇ, ਬਾਕੀ ਪਟਵਾਰੀ ਲਿਆਵਾਂਗੇ ਤੇ ਗਰਦੌਰ ਤੇ ਆਪਾਂ ਜਿੱਥੇ ਜਗ੍ਹਾ ਇਹਨਾਂ ਆਪਣੀ ਹੋਏਗੀ ਸਾਡੀ, ਉਹੀ ਲੈ ਲਵਾਂਗੇ।
ਹੂੰ ਹੂੰ। ਪਰ ਫੋਰ ਐਸ ਜਿਹੜੇ ਇੱਥੋਂ ਦੇ ਸੰਚਾਲਕ ਨੇ, ਉਹਨਾਂ ਨੂੰ ਵੀ ਕਿਹਾ ਗਿਆ ਵੀ ਨਵ ਕਿਸ਼ੋਰ ਜਿਹੜਾ ਵਾ ਆ ਪਹਿਲੇ ਤੁਸੀਂ ਨਿਸ਼ਾਨ ਆਏ, ਕਹਿੰਦੇ ਸੱਤ ਅੱਠ ਵਾਰੀ ਪਹਿਲੋਂ ਬੰਦੇ ਭੇਜ ਚੁੱਕੇ ਆ ਇਸ ਤਰ੍ਹਾਂ ਦੇ।
ਚਲੋ ਜੀ, ਜਗ੍ਹਾ ਉਹਦੀ ਹੈਗੀ ਹੈ ਤੇ ਤਾਂ ਹੀ ਆ ਨਾ।
ਹੂੰ
ਆ ਵੇਖੋ ਨਾ ਕਾਗਜ਼ ਤੁਸੀਂ ਵੇਖਦੇ ਹੋ, ਤੇ ਜੇ ਸਾਡੇ ਸਹੀ ਨਿਕਲ ਆਈ ਜਿਹੜੀ, ਉਹੀ ਕਵਰ ਕਰ ਲਾਂਗੇ।
ਹੂੰ। ਤੁਸੀਂ ਇਸ ਸੰਬੰਧ 'ਚ ਪੁਲਿਸ ਨੂੰ ਇਹ ਸਲਾਹ ਦਿੱਤੀ ਕਿਸੇ ਨੂੰ?
ਹਾਂਜੀ ਹਾਂਜੀ, ਦਿੱਤੀ ਹੈ।
ਹੂੰ, ਕੀ ਮੰਗ ਕੀ ਕਰਦੇ ਹੋ, ਕੀ ਹੋਣਾ ਚਾਹੀਦਾ?
ਮੰਗ ਇਹੋ ਹੀ ਹੈ ਵੀ ਜਿਹੜਾ ਪਲਾਟ ਆਪੇ ਸਿੰਘ ਨੂੰ ਲਿਖ ਕੇ ਦਿੱਤਾ ਤੇ ਜਿਹੜਾ ਸਾਡਾ ਪਲਾਟ ਹੋਇਆ ਇਹ ਲੈ ਲਵਾਂਗੇ।
ਹੂੰ ਕੀ ਲੱਗਦਾ ਕੋਈ ਪਟਵਾਰੀ ਕੋ ਨਿਸ਼ਾਨਦੇਹੀ ਜਾਂ ਕਿਸੇ ਕਿਸੇ ਕਰਾਓਗੇ ਮਾਰਕੀਟ ਤੇ ਤੁਹਾਡਾ ਨਿਕਲੂਗਾ ਪਲਾਟ ਤੇ?
ਹਾਂ ਹਾਂ, ਕਰਾਵਾਂਗੇ ਕਰਾਂਗੇ, ਇਹ ਜ਼ਰੂਰ ਕਰਾਵਾਂਗੇ ਜੀ। ਆ ਵੇਖੋ, ਆਪਾਂ ਧੱਕਾ ਥੋੜਾ ਕਰਦੇ ਆ, ਇਹ ਸਾਡੇ ਵੀ ਭਰਾ ਨੇ ਤੇ ਉਹ ਵੀ ਭਰਾ ਨੇ ਆਪਾਂ ਤੇ ਇਹਨਾਂ ਨਾਲ ਇਹ, ਕਿਉਂਕਿ ਇਹ ਗੁਰੂ ਕੀ ਖੇਡ ਚੱਲਣ ਰਹੀ ਹੈ ਤੇ ਸਾਨੂੰ ਤੇ ਅੰਜ ਮਹਾਰਾਜ ਦੱਸਦੇ ਵੀ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਣ ਇੱਕੋ ਹੈ।
ਬਿਲਕੁਲ, ਪਰ ਇਹਨਾਂ ਵੱਲੋਂ ਕਿਹਾ ਗਿਆ ਵੀ ਪਹਿਲੋਂ ਪਹਿਲੋਂ ਵੀ ਜਿਹੜੇ ਛੇ ਸੱਤ ਵਾਰੀ ਕਾਫੀ ਲੋਕਾਂ ਨੂੰ ਭੇਜ ਚੁੱਕੇ ਨੇ ਨਵ ਕਿਸ਼ੋਰ ਜਿਹੜਾ ਕਰਕੇ।
ਇਹ ਘੱਟ ਉਹ ਉਹ ਠੀਕ ਠੀਕ ਹੈ, ਪਰ ਉਹ ਕਿਸੇ ਤਰ੍ਹਾਂ ਹੋਣਾ ਸਾਨੂੰ ਨਹੀਂ ਪਤਾ, ਪਰ ਅਸੀਂ ਜਿਹੜੀ ਹੈ ਨਾ ਤਕੜੀ ਸਿੱਧੀ ਤੋਲਾਂਗੇ, ਐ ਜਿਵੇਂ ਤੋਲੀ ਦੀ ਹੈ।
ਬਿਲਕੁਲ,
ਹਾਂਜੀ, ਕੋਈ ਉਹ ਹੇਰਾ ਫੇਰੀ ਨਹੀਂ ਹੋਏਗੀ, ਕੋਈ ਕਿਸੇ ਨਾਲ ਧੱਕਾ ਨਹੀਂ ਹੋਏਗਾ।
ਮਤਲਬ ਜੋ ਹੱਕ ਦਾ ਹੋਊਗਾ ਉਹਨੂੰ ਦਿੱਤਾ ਜਾਊਗਾ।
ਹਾਂ ਬਿਲਕੁਲ, ਇਸ ਤਰ੍ਹਾਂ ਹੀ ਹੋਏਗਾ ਜੀ।
ਠੀਕ ਹੈ।
ਕੋਈ ਝਗੜਾ ਹੈ, ਸੰਤ ਸੁੱਖਾ ਸਿੰਘ ਸਕੂਲ ਦੀ ਕੋਈ ਜਗ੍ਹਾ ਹੈ ਇਹਨਾਂ ਦੀ ਤੇ ਇਹਨਾਂ ਦਾ ਕੋਰਟ ਕੇਸ ਚੱਲਣ ਡਿਆ ਤੇ ਉਹ ਉਸ ਤਰ੍ਹਾਂ ਹੀ ਆਏ ਸੀ ਕਿ ਜਗ੍ਹਾ ਜੁਗਾ ਵੇਖਣ ਆਏ ਆ ਤੇ ਜਗ੍ਹਾ ਜੁਗਾ ਵੇਖ ਕੇ ਤੇ ਹੁਣ ਜਿਹੜੇ ਚਲੇ ਚੁਲੇ ਚੱਲੇ ਆ, ਕੋਈ ਗੱਲਬਾਤ ਹੀ ਆ ਤੇ ਜੋ ਕੋਰਟ ਨਿਬੇੜੇਗੀ ਸਾਡਾ ਉਹ ਫੈਸਲਾ ਜੋ ਹੋਏਗਾ।
ਪੀਸਫੁਲੀ ਆ।
ਪੀਸਫੁਲ ਆ, ਕੋਈ ਗੱਲ ਨਹੀਂ ਜੀ, ਠੀਕ ਠਾਕ ਆ।
ਇਸ ਬਾਰੇ ਤਲਾਹ ਦਿੱਤੀ ਅਫਸਰਾਂ ਨੂੰ, ਦੱਸਿਆ ਵੀ ਮੌਕੇ ਬਾਰੇ ਦੱਸਿਆ ਗਿਆ?
ਤੇ ਹਾਂਜੀ, ਅ- ਅਫਸਰਾਂ ਨੂੰ ਦੱਸ ਦਿੱਤਾ ਤੇ ਉਹ ਕਹਿੰਦੇ ਵੀ ਕੋਈ ਗੱਲਬਾਤ ਨਹੀਂ, ਇਹਨਾਂ ਨੂੰ ਜਿਹੜਾ ਨਖੇੜ ਦੋ, ਲੜਾਈ ਝਗੜਾ ਨਾ ਹੋਏ, ਕੋਈ ਗੱਲ ਨਹੀਂ ਹੈ, ਬਾਕੀ ਠੀਕ ਠਾਕ ਹੈ, ਕੋਈ ਨਹੀਂ।
ਠੀਕ,
ਤੇ ਬਾਕੀ ਇਹ ਸਾਰੇ ਚੱਲ ਚੱਲ ਚੱਲੇ ਆ, ਕੋਈ ਗੱਲ ਨਹੀਂ।
ਧੰਨਵਾਦ।